ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਕੀ ਹਾਲ ਚਾਲ ਆ? ਤੇ ਅੱਜ ਵੀਰੇ ਆਪਾਂ ਗੱਲ ਕਰਦੇ ਹਾਂ 31 ਅਗਸਤ ਦੇ ਜਿਹੜੇ ਮੰਡੀਆਂ ਦੇ ਰੇਟ ਨੇ ਵੀ ਕੀ ਰਹੇ ਨੇ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਜਿਹੜੇ ਵੀਰ ਫੇਸਬੁੱਕ ਤੇ YouTube ਤੇ ਨਵੇਂ ਜੁੜਦੇ ਆ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ, ਤਾਂ ਜੋ ਵੀ ਆਪਾਂ ਵੀਡੀਓ ਬਣਾਉਂਦੇ ਹਾਂ, ਰੇਟ ਆਪਾਂ ਸ਼ੇਅਰ ਕਰਦੇ ਹਾਂ, ਤੁਹਾਡੇ ਤੱਕ ਪਹੁੰਚ ਸਕਣ। ਤੇ ਵੀਡੀਓ ਨੂੰ ਵੀਰੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਅੱਜ ਆਪਾਂ ਗੱਲ ਕਰ ਰਹੇ ਹਾਂ 31 ਅਗਸਤ ਜਿਹੜੇ ਮੰਡੀ ਦੇ ਰੇਟ ਨੇ ਵੀ 1121 ਦੇ, 1718 ਦੇ, 1509 ਦੇ, 1847 ਦੇ, PR 126 ਦੇ, ਸਰਬਤੀ, ਸੁਗੰਧਾ ਦਾਣਾ ਜਿਹੜਾ ਵੀ ਇਹਨਾਂ ਦੇ ਰੇਟ ਕੀ ਕੀ ਰਹੇ ਨੇ, ਕਿੰਨੇ ਅਪ ਡਾਊਨ ਹੋਏ ਨੇ। ਤੇ ਟੋਹਾਣਾ ਮੰਡੀ ਦੀ ਗੱਲ ਕਰਦੇ ਹਾਂ ਵੀਰੇ ਆਪਾਂ। ਟੋਹਾਣਾ ਮੰਡੀ ਦੇ ਵਿੱਚ 1509 ਜਿਹੜਾ ਝੋਨਾ 2471 ਰੁਪਏ ਵਿਕਿਆ। ਗਦਰਪੁਰ ਮੰਡੀ ਦੇ ਵਿੱਚ PR 26 ਜਿਹੜਾ ਆਪਣਾ ਉੱਥੇ ਪ੍ਰਾਈਵੇਟ ਖਰੀਦ ਜਿਹੜੀ ਹੁੰਦੀ ਆ, 1930 ਰੁਪਏ। ਖੈਰ ਮੰਡੀ ਦੇ ਵਿੱਚ 1509 ਝੋਨਾ ਜਿਹੜਾ ਹੱਥ ਵਾਲਾ 2550 ਰੁਪਏ ਤੱਕ ਵਿਕਿਆ। ਤਰਾਵੜੀ ਮੰਡੀ ਦੇ ਵਿੱਚ ਜਿਹੜੀ ਬਹੁਤ ਜ਼ਿਆਦਾ ਰੇਟ ਉੱਪਰ ਨੂੰ ਹੁੰਦੇ ਦਿਖ ਰਹੇ ਨੇ, ਸੰਭਾਵਨਾ ਲੱਗਦੀ ਹੈ ਵੀ ਸਾਰੀਆਂ ਮੰਡੀਆਂ ਦੇ ਵਿੱਚ ਝੋਨੇ ਦੀ ਜਿਹੜੀ ਤੇਜ਼ੀ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦੀ ਆ। ਪੁਰਾਣਾ 1509 ਝੋਨਾ ਜਿਹੜਾ 3000 ਰੁਪਏ, ਨਵਾਂ 2700 ਰੁਪਏ ਜਿਹੜਾ ਵਿਕਿਆ ਤਰਾਵੜੀ ਮੰਡੀ ਦੇ ਵਿੱਚ। 1121 ਵਾਲਾ ਜਿਹੜਾ ਹੱਥ ਵਾਲਾ ਝੋਨਾ 1121, ਉਹ 4550 ਰੁਪਏ ਤੇ ਪਹੁੰਚਿਆ ਹੋਇਆ। 1718 ਜਿਹੜਾ ਹੱਥ ਵਾਲਾ 4250 ਰੁਪਏ ਤਰਾਵੜੀ ਮੰਡੀ ਦੇ ਵਿੱਚ ਵਿਕਿਆ ਇਹ। ਸਰਬਤੀ ਜਿਹੜੀ 2350 ਰੁਪਏ, ਸੁਗੰਧਾ 2550 ਰੁਪਏ ਜਿਹੜੀ ਤਰਾਵੜੀ ਮੰਡੀ ਦੇ ਵਿੱਚ ਵਿਕ ਚੁੱਕੀ ਆ। ਗੁਪਤੇਸ਼ਵਰ ਮੰਡੀ ਦੇ ਵਿੱਚ 1509 ਝੋਨਾ ਜਿਹੜਾ 2600 ਰੁਪਏ ਤੱਕ ਵਿਕਿਆ। ਉਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਵੀਰੇ ਨਜਫਗੜ੍ਹ, 1121 ਜਿਹੜਾ ਹੱਥ ਵਾਲਾ 4524 ਰੁਪਏ ਜਿਹੜਾ ਬਹੁਤ ਸੋਹਣਾ ਰੇਟ ਆ, ਇਹ ਵਿਕਿਆ। 1847 3210 ਰੁਪਏ ਵਿਕਿਆ ਹੱਥ ਵਾਲਾ, ਤੇ ਪੁਰਾਣਾ ਜਿਹੜਾ 1718 ਝੋਨਾ 4450 ਰੁਪਏ ਤੱਕ ਜਿਹੜਾ ਵਿਕ ਚੁੱਕਿਆ। ਗਰੌਂਡਾ ਮੰਡੀ ਦੇ ਵਿੱਚ 1509 ਜਿਹੜਾ 2725 ਰੁਪਏ ਤੱਕ। ਇੰਦਰੀ ਮੰਡੀ ਦੇ ਵਿੱਚ 1509 ਝੋਨਾ ਜਿਹੜਾ 2810 ਰੁਪਏ। ਫਤਿਹਾਬਾਦ ਦੇ ਵਿੱਚ 1509 ਝੋਨਾ ਜਿਹੜਾ ਹੱਥ ਵਾਲਾ 2880 ਰੁਪਏ ਜਿਹੜਾ ਇਹਦਾ ਰੇਟ ਆ, ਇਹ ਝੋਨਾ ਵਿਕਿਆ। ਰਦੌਰ ਮੰਡੀ ਦੇ ਵਿੱਚ 1509 ਝੋਨਾ ਜਿਹੜਾ ਹੱਥ ਵਾਲਾ 2880 ਰੁਪਏ, 50 ਕੁ ਰੁਪਏ ਜਿਹੜਾ ਪਹਿਲਾਂ ਨਾਲੋਂ ਤੇਜ਼ ਜਿਹੜਾ ਹੋਇਆ। ਸੋਨੀਪਤ ਦੇ ਵਿੱਚ 1509 ਝੋਨਾ ਜਿਹੜਾ 2601 ਰੁਪਏ।
ਲਾਡਵਾ ਮੰਡੀ ਦੇ ਵਿੱਚ 1509 ਆ ਜਿਹੜਾ 2810 ਰੁਪਏ। ਪਿਪਲੀ ਮੰਡੀ ਦੇ ਵਿੱਚ ਜਿਹੜਾ 1509 ਝੋਨਾ 2500 ਰੁਪਏ ਤੋਂ ਲੈ ਕੇ 2800 ਰੁਪਏ ਤੱਕ ਜਿਹੜਾ ਇਹ ਵਿਕਿਆ। ਹੁਣ ਗੱਲ ਕਰਦੇ ਹਾਂ ਵੀਰ ਆਪਾਂ ਪੰਜਾਬ ਦੀ ਮੰਡੀਆਂ ਦੇ। ਪੰਜਾਬ ਦੀਆਂ ਮੰਡੀਆਂ ਦੇ ਵਿੱਚ ਝੋਨਾ ਜਿਹੜਾ ਇੱਕਾ ਦੁੱਕਾ ਥਾਵਾਂ ਤੇ ਅੰਮ੍ਰਿਤਸਰ ਸਾਈਡ ਜਿਹੜਾ ਆਉਣ ਲੱਗਿਆ। ਆਪਣੇ ਹੋਰ ਸਾਈਡ ਇਹਨਾਂ ਝੋਨੇ ਦੀ ਕਟਾਈ ਜਿਹੜੀ ਅਜੇ ਚਾਲੂ ਨਹੀਂ ਹੋਈ ਹੈਗੀ। ਸਾਰੇ ਕਿਸਾਨਾਂ ਨੂੰ ਜ਼ਰੂਰੀ ਹੁੰਦਾ ਵੀ ਸਾਨੂੰ ਝੋਨੇ ਦਾ ਰੇਟ ਜਿਹੜਾ ਪਤਾ ਲੱਗੇ ਵੀ ਕੀ ਰੇਟ ਚੱਲ ਰਿਹਾ। ਹਰੇਕ ਦੇ ਮਨ ਦੇ ਵਿੱਚ ਹੁੰਦਾ ਜਿਹਨੇ ਲਾਈ ਹੁੰਦੀ ਆ ਵੀ ਰੇਟ ਕੀ ਆ, ਕੀ ਨਹੀਂ ਚੱਲ ਰਿਹਾ। ਹਰੇਕ ਕਿਸਾਨ ਇੱਕ ਦੂਜੇ ਭਰਾ ਨਾਲ ਸਲਾਹ ਮਸ਼ਵਰਾ ਜਿਹੜਾ ਕਰਦਾ ਵੀ ਰੇਟ ਇਸ ਵਾਰੀ ਜ਼ਿਆਦਾ ਰਹਿਣਗੇ ਜਾਂ ਇਸ ਤਰ੍ਹਾਂ ਰਹਿਣਗੇ ਜਾਂ ਘੱਟ ਰਹਿਣਗੇ। ਅੰਮ੍ਰਿਤਸਰ ਮੰਡੀ ਦੇ ਵਿੱਚ ਜਿਹੜਾ 1509 ਝੋਨਾ ਇਹ 2211 ਰੁਪਏ ਤੋਂ ਲੈ ਕੇ 2715 ਰੁਪਏ ਤੱਕ ਜਿਹੜਾ ਇਹ ਵਿਕਿਆ। 6-700 ਬੋਰੀ ਜਿਹੜੀ ਉੱਥੇ ਝੋਨੇ ਦੀ ਪਹੁੰਚੀ ਸੀ ਅੰਮ੍ਰਿਤਸਰ ਮੰਡੀ ਦੇ ਵਿੱਚ। ਹਜੇ ਕਟਾਈ ਜਿਹੜੀ ਆਪਣੇ ਪੰਜਾਬ ਦੇ ਵਿੱਚ ਸਟਾਰਟ ਇੰਨੀ ਹੋਈ ਨਹੀਂ। ਨਰੇਲਾ ਮੰਡੀ ਦੇ ਵਿੱਚ ਗੱਲ ਕਰਦੇ ਹਾਂ ਆਪਾਂ, 1509 ਝੋਨਾ ਜਿਹੜਾ 2670 ਰੁਪਏ, ਪੁਰਾਣਾ 3170 ਰੁਪਏ। ਜਹਾਂਗੀਰ ਮੰਡੀ ਦੇ ਵਿੱਚ ਯੂਪੀ ਦੇ ਵਿੱਚ 1509 ਝੋਨਾ ਜਿਹੜਾ 2400 ਤੋਂ ਲੈ ਕੇ 2700 ਰੁਪਏ ਤੱਕ ਵਿਕਿਆ। ਤੇ ਬਾਕੀ ਵੀਰ ਇਹ ਨੇ ਮੰਡੀਆਂ ਦਾ ਰੇਟ। ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ।